ਐਸਟੀਐਫ ਲੁਧਿਆਣਾ ਰੇਂਜ ਨੇ ਗੁਪਤ ਸੂਚਨਾ ਦੇ ਆਧਾਰ ਤੇ ਕੀਤੀ ਗਈ ਨਾਕੇਬੰਦੀ ਦੌਰਾਨ ਇੱਕ ਐਕਟਿਵਾ ਸਵਾਰ ਨੌਜਵਾਨ ਨੂੰ 1 ਕਿੱਲੋ 400 ਗ੍ਰਾਮ ਹੈਰੋਇਨ ਅਤੇ 41 ਹਜ਼ਾਰ ਰੁਪਏ ਨਾਲ ਕਾਬੂ ਕੀਤਾ ਹੈ। ਬਰਾਮਦ ਕੀਤੀ ਗਈ ਹੈਰੋਇਨ ਦੀ ਕੀਮਤ ਅੰਤਰਰਾਸ਼ਟਰੀ ਬਾਜ਼ਾਰ ਵਿੱਚ 6 ਕਰੋੜ ਦੱਸੀ ਜਾ ਰਹੀ ਹੈ। ਪ੍ਰੈਸ ਕਾਨਫਰੰਸ ਦੌਰਾਨ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਗੁਪਤ ਸੂਚਨਾ ਦੇ ਆਧਾਰ ਤੇ ਲੁਧਿਆਣਾ ਦੇ ਸਮਰਾਲਾ ਚੌਂਕ ਨਜ਼ਦੀਕ ਕੀਤੀ ਗਈ ਨਾਕੇਬੰਦੀ ਦੌਰਾਨ ਜਦੋਂ ਐਕਟਿਵਾ ਸਵਾਰ ਨੌਜਵਾਨ ਨੂੰ ਰੋਕ ਕੇ ਉਸ ਦੀ ਤਲਾਸ਼ੀ ਲਈ ਗਈ ਤਾਂ ਉਸ ਦੇ ਕਬਜ਼ੇ ਚੋਂ 1 ਕਿੱਲੋ 400 ਗ੍ਰਾਮ ਹੈਰੋਇਨ ਅਤੇ 41 ਹਜ਼ਾਰ ਰੁਪਏ ਦੀ ਡਰੱਗ ਮਨੀ ਬਰਾਮਦ ਹੋਈ। ਫੜੇ ਗਏ ਦੋਸ਼ੀ ਦੀ ਪਹਿਚਾਣ ਲੁਧਿਆਣਾ ਦੇ ਗੁਰੂ ਅਰਜਨ ਦੇਵ ਨਗਰ ਨਿਵਾਸੀ ਪ੍ਰਦੀਪ ਸਿੰਘ ਉਰਫ ਰਾਜਵੀਰ ਦੇ ਰੂਪ ਵਿੱਚ ਹੋਈ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਪੁੱਛਗਿੱਛ ਦੌਰਾਨ ਦੋਸ਼ੀ ਨੇ ਕਬੂਲਿਆ ਹੈ ਕਿ ਉਹ ਪਿਛਲੇ ਲੰਬੇ ਸਮੇਂ ਤੋਂ ਨਸ਼ਾ ਤਸਕਰੀ ਅਤੇ ਗੈਰ ਕਾਨੂੰਨੀ ਕਾਰੋਬਾਰ ਵਿੱਚ ਲਿਪਤ ਹੈ।
ਕੱਲ੍ਹ ਸਾਡੀ ਐਸਟੀਐਫ ਲੁਧਿਆਣਾ ਰੇਂਜ ਦੀ ਟੀਮ ਨਸ਼ੇ ਦੇ ਤਸਕਰਾਂ ਦੇ ਇਤਲਾਹ ਦੇ ਸਬੰਧ ਵਿੱਚ T point Tajpur road, GT road ਵਿਖੇ ਹਾਜ਼ਰ ਸੀ, ਜਿੱਥੇ ਸਾਡੀ ਪੁਲਿਸ ਪਾਰਟੀ ਨੂੰ ਇੱਕ ਬੜੀ ਭਰੋਸੇਯੋਗ ਸੂਚਨਾ ਮਿਲੀ ਕਿ ਇੱਕ ਆਰੋਪੀ ਪ੍ਰਦੀਪ ਕੁਮਾਰ ਉਰਫ ਰਾਜਵੀਰ, ਜੋ ਮਹੱਲਾ ਗੁਰੂ ਅਰਜਨ ਦੇਵ ਨਗਰ ਲੁਧਿਆਣਾ ਦਾ ਰਹਿਣ ਵਾਲਾ ਅਤੇ ਇਸ ਨੇ ਥੋੜ੍ਹੀ ਦੇਰ ਬਾਅਦ ਦਰਗਾਹ ਵਾਲੀ ਗਲੀ ਤੇ ਹੈਰੋਇਨ ਦੀ ਸਪਲਾਈ ਦੇਣ ਲਈ ਜਾਣਾ। ਅਗਰ ਉੱਥੇ ਇਹਦੀ ਸਰਚ ਕੀਤੀ ਜਾਵੇ ਤੇ ਤਲਾਸ਼ ਕੀਤੀ ਜਾਵੇ ਤਾਂ ਇਹ ਭਾਰੀ ਮਾਤਰਾ ਵਿੱਚ ਹੈਰੋਇਨ ਸਮੇਤ ਕਾਬੂ ਆ ਸਕਦਾ। ਸਾਡੀ ਪੁਲਿਸ ਪਾਰਟੀ ਨੇ ਤੁਰੰਤ ਇਸ ਦੇ ਬਰਖਲਾਫ ਇੱਕ ਮੁਕੱਦਮਾ ਨੰਬਰ 25 ਅਧੀਨ ਧਾਰਾ ਐਨਡੀਪੀਐਸ ਐਕਟ ਥਾਣਾ ਐਸਟੀਐਫ 4 ਮੋਹਾਲੀ ਦਰਜ ਕਰਾਇਆ ਅਤੇ ਦਰਗਾਹ ਵਾਲੀ ਗਲੀ ਨੰਬਰ 8 ਗੁਰੂ ਅਰਜਨ ਦੇਵ ਨਗਰ ਵਿਖੇ ਲੁਕ ਛਿਪ ਕੇ ਨਾਕਾਬੰਦੀ ਕੀਤੀ ਤੇ ਇਹਦੀ ਤਲਾਸ਼ ਕੀਤੀ। ਦੌਰਾਨੇ ਤਲਾਸ਼ ਆਰੋਪੀ ਇੱਕ ਐਕਟਿਵਾ ਸਕੂਟਰੀ ਪਰ ਆਇਆ, ਜਿਸ ਨੂੰ ਜਦੋਂ ਰੋਕਣ ਦਾ ਇਸ਼ਾਰਾ ਕੀਤਾ ਤਾਂ ਇਸ ਨੇ ਆਪਣੀ ਐਕਟਿਵਾ ਭਜਾਉਣ ਦੀ ਕੋਸ਼ਿਸ਼ ਕੀਤੀ, ਪਰ ਸਾਡੀ ਪੁਲਿਸ ਪਾਰਟੀ ਨੇ ਬੜੀ ਮੁਸਤੈਦੀ ਨਾਲ ਇਹਨੂੰ ਸਮੇਤ ਐਕਟਿਵਾ ਦੇ ਕਾਬੂ ਕੀਤਾ। ਜਦੋਂ ਇਹਦੀ ਮਾਨਯੋਗ ਡੀਐਸਪੀ ਸਾਹਿਬ ਜੀ ਦੀ ਹਾਜ਼ਰੀ ਵਿੱਚ ਕਾਨੂੰਨ ਅਨੁਸਾਰ ਤਲਾਸ਼ੀ ਕੀਤੀ ਤਾਂ ਇਸ ਦੀ ਐਕਟਿਵਾ ਦੇ ਵਿੱਚੋਂ ਸਾਨੂੰ 1 ਕਿੱਲੋ 400 ਗ੍ਰਾਮ ਹੈਰੋਇਨ, 41 ਹਜ਼ਾਰ ਰੁਪਇਆ ਡਰੱਗ ਮਨੀ, ਇੱਕ ਇਲੈਕਟ੍ਰੋਨਿਕ ਕੰਡਾ ਅਤੇ ਹੈਰੋਇਨ ਪਾ ਕੇ ਵੇਚਣ ਵਾਲੀਆਂ ਭਾਰੀ ਮਾਤਰਾ ਵਿੱਚ ਪਲਾਸਟਿਕ ਦੀਆਂ ਲਿਫਾਫੀਆਂ ਬਰਾਮਦ ਹੋਈਆਂ ਤੇ ਇਸ ਨੂੰ ਉਸ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕਰਕੇ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਅਤੇ ਉੱਥੋਂ ਪੁਲਿਸ ਰਿਮਾਂਡ ਹਾਸਲ ਕਰਕੇ ਇਹਦਾ ਪਤਾ ਲਗਾਵਾਂਗੇ ਕਿ ਇਹਦੇ ਕਿਹੜੇ-ਕਿਹੜੇ ਸਾਥੀ ਇਸ ਦੇ ਨਾਲ ਇਸ ਦੇ ਹੋਰ ਇਸ ਧੰਦੇ ਵਿੱਚ ਸਾਥ ਦੇ ਰਹੇ ਨੇ ਤੇ ਕਿਹੜੇ-ਕਿਹੜੇ ਇਹਦੇ ਗਾਹਕ ਹਨ।
ਸਰ, ਐਡੀ ਭਾਰੀ ਮਾਤਰਾ 'ਚ ਕਿੱਥੋਂ ਲਿਆਂਦਾ ਸੀ ਹੈਰੋਇਨ ਇਹ?
ਇਹ ਅਸੀਂ ਅੱਜ ਇਹਦਾ ਮੁੱਢਲੀ ਤਫਤੀਸ਼ ਦੇ ਦੌਰਾਨ ਇਹ ਪਤਾ ਲਗਾਵਾਂਗੇ ਪੁਲਿਸ ਰਿਮਾਂਡ ਹਾਸਲ ਕਰਕੇ ਕਿ ਇਹ ਭਾਰੀ ਮਾਤਰਾ ਦੇ ਵਿੱਚ ਹੈਰੋਇਨ ਕਿਹੜੇ-ਕਿਹੜੇ, ਅਜੇ ਇਹਨੇ ਨਿੱਕਨੇਮ ਦੱਸੇ ਨੇ, ਤੇ ਉਹਨਾਂ ਦਾ ਪੂਰਾ ਪਤਾ ਕਰਕੇ ਅਸੀਂ ਉਹਨਾਂ ਦੇ ਬਰਖਲਾਫ ਵੀ ਐਕਸ਼ਨ ਲਵਾਂਗੇ।
ਸਰ, ਕਿਹੜੇ ਏਰੀਏ 'ਚ ਵੇਚਦੇ ਰਹੇ ਸੀ ਇੰਨੀ ਭਾਰੀ ਮਾਤਰਾ 'ਚ?
ਇਹਨੇ ਜ਼ਿਆਦਾਤਰ ਡਿਵੀਜ਼ਨ ਨੰਬਰ 7 ਟਿੱਬਾ ਰੋਡ, ਜੋਧੇਵਾਲ ਅਤੇ ਲੁਧਿਆਣਾ ਸਿਟੀ ਦੇ ਏਰੀਏ ਵਿੱਚ ਜ਼ਿਆਦਾ ਵੇਚਦਾ ਸੀ।
ਤੇ ਸਰ, ਤੇ ਕਿੰਨੀ ਇਹਦੀ ਬੈਕਗ੍ਰਾਉਂਡ ਕੀ ਹੈ ਤੇ ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ?
ਇਹਨੇ ਦੱਸਿਆ ਵੀ ਕਰੀਬ 1 ਸਾਲ ਤੋਂ ਇਹ ਕੰਮ ਕਰ ਰਿਹਾ ਅਤੇ ਇਹ ਪਹਿਲਾਂ ਆਪਣਾ ਘਰੇਲੂ ਕੰਮ ਕਰਦਾ ਸੀ ਤੇ ਹੁਣ ਵਿਹਲਾ ਸੀਗਾ, ਇਸ ਕਰਕੇ ਇਹ ਨਸ਼ੇ ਦੀ ਤਸਕਰੀ ਦੇ ਕੰਮ ਵਿੱਚ ਪੈ ਗਿਆ ਸੀ।
ਪਹਿਲਾਂ ਵੀ ਕਈ ਮਾਮਲੇ ਦਰਜ ਨੇ ਕੋਈ?
ਪਹਿਲਾਂ ਅਜੇ ਮੁੱਢਲੀ ਪੜਤਾਲ ਤੋਂ ਜੇ ਕੁਝ ਇਹਨਾਂ ਰਿਕਾਰਡ ਪੜਤਾਲ ਕਰ ਰਹੇ ਹਾਂ।
SMZ news Punjab ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।